ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਾਂ ਕਿਸੇ ਨਾਇਕ ਦਾ ਲਿਬਾਸ ਪਹਿਨਕੇ ਕੋਈ ਵੀ ਉਨ੍ਹਾਂ ਵਰਗੇ ਮਨੁੱਖਤਾ ਪੱਖੀ ਉਦਮ ਨਹੀਂ ਕਰ ਸਕਦੇ। ਜੋ ਵਿਸਾਖੀ ਦੇ ਦਿਹਾੜੇ ਉੱਤੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਕੌਮ ਦੇ ਮਿਸ਼ਨ ਨੂੰ ਲੈ ਕੇ ਕਾਨਫਰੰਸਾਂ ਹੋਈਆਂ ਹਨ, ਉਸ ਵਿੱਚ shromani akali dal amritsar ਆਪਣੇ ਕੌਮੀ ਮਿਸ਼ਨ ਤੇ ਨਿਸ਼ਾਨੇ ਨੂੰ ਲੈ ਕੇ ਬਹੁਤ ਤਕੜਾ ਹੋ ਕੇ ਨਿਕਲਿਆ ਤੇ ਉੱਭਰਿਆ ਹੈ, ਕਿਉਂਕਿ ਇਸ ਇਤਿਹਾਸਕ ਮੀਰੀ ਪੀਰੀ ਕਾਨਫਰੰਸ ਵਿੱਚ ਇੱਕ ਤਾਂ ਅਸੀਂ ਬੀਤੇ ਸਮੇਂ ਵਿੱਚ ਜੋ ਹੁਕਮਰਾਨਾਂ ਦੀ ਸਰਪ੍ਰਸਤੀ ਹੇਠ ਵਿਚਰ ਰਹੇ ਨਿਰੰਕਾਰੀਆਂ ਨੇ ਤਾਨਾਸ਼ਾਹੀ ਸੋਚ ਤੇ ਅਮਲਾਂ ਅਧੀਨ ਸਰਦਾਰ ਫੌਜਾ ਸਿੰਘ ਅਤੇ ਹੋਰ 11 ਨਿਰਦੋਸ਼ ਅਤੇ ਨਿਹੱਥੇ ਸਿੱਖਾਂ ਉੱਤੇ ਗੋਲੀਆਂ ਚਲਾ ਕੇ ਸ਼ਹੀਦ ਕਰ ਦਿੱਤਾ ਸੀ, ਇੱਕ ਤਾਂ ਉਹਨਾਂ ਦੀਆਂ ਮਹਾਨ ਸ਼ਹਾਦਤਾਂ ਨੂੰ ਪੂਰੇ ਸਤਿਕਾਰ ਤੇ ਸ਼ਰਧਾ ਨਾਲ ਯਾਦ ਕੀਤਾ ਗਿਆ। ਦੂਸਰਾ, ਜਦੋਂ ਹਿੰਦੂਤਵ ਹੁਕਮਰਾਨਾਂ ਦੀਆਂ ਫੌਜਾਂ ਨੇ ਸ਼੍ਰੀ akal takhat sahib ਸ਼੍ਰੀ ਦਰਬਾਰ ਸਾਹਿਬ ਵਿਖੇ ਬਲੂ ਸਟਾਰ ਦਾ ਫੌਜੀ ਹਮਲਾ ਕਰਕੇ ਸਾਡੇ ਗੁਰੂ ਧਾਮ ਢਹਿ ਢੇਰੀ ਕੀਤੇ, ਤਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪਹਿਲੋਂ ਹੀ ਕੀਤੇ ਗਏ ਇਹ ਵਚਨ ਕਿ ਜਿਸ ਦਿਨ ਹਕੂਮਤੀ ਫੌਜਾਂ ਸ਼੍ਰੀ ਦਰਬਾਰ ਸਾਹਿਬ ਹਮਲਾ ਕਰਨਗੀਆਂ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਉਸੇ ਦਿਨ ਤੋਂ ਖਾਲਿਸਤਾਨ ਨੂੰ ਕਾਇਮ ਕਰਨ ਹਿੱਤ ਸਿੱਖ ਕੌਮ ਦਾ ਜਮਹੂਰੀਅਤ ਅਤੇ ਅਮਨਮਈ ਢੰਗ ਨਾਲ ਨਿਰੰਤਰ ਸੰਘਰਸ਼ ਜਾਰੀ ਹੈ ਅਤੇ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਨਿਸ਼ਾਨੇ ਦੀ ਪ੍ਰਾਪਤੀ ਨਹੀਂ ਹੋ ਜਾਂਦੀ। ਕੋਈ ਵੀ ਅਖੌਤੀ ਜਾਂ ਬਣਾਵਟੀ ਸਿਆਸਤਦਾਨ ਜਾਂ ਆਗੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਾਂ ਕਿਸੇ ਨਾਇਕ ਦੇ ਲਿਬਾਸ ਪਹਿਨਕੇ ਉਹਨਾਂ ਵਰਗੇ ਬਹਾਦਰਨੁਮਾ ਕਾਰਨਾਮੇ ਅਤੇ ਉਦਮ ਨਹੀਂ ਕਰ ਸਕਦਾ। ਇਹ ਗੱਲ ਵੀ ਪ੍ਰਤੱਖ ਰੂਪ ਵਿੱਚ ਸਾਹਮਣੇ ਆਈ ਹੈ। ਇਹ ਵਿਚਾਰ sardar simranjit singh maan, ਪ੍ਰਧਾਨ shromani akali dal amritsar ਨੇ ਦਮਦਮਾ ਸਾਹਿਬ ਵਿਖੇ ਹੋਈਆਂ ਕਾਨਫਰੰਸਾਂ ਦੀ ਸਵੈ ਪੜਚੋਲ ਕਰਦੇ ਹੋਏ ਅਤੇ shromani akali dal amritsar ਦੀ ਜਥੇਬੰਦੀ ਵੱਲੋਂ ਆਪਣੇ ਨਿਸ਼ਾਨੇ ਪ੍ਰਤੀ ਸੰਜੀਦਾ ਪਰੇ ਅਮਲ ਕਰਨ ਅਤੇ ਨਿਸ਼ਾਨੇ ਤੱਕ ਜੰਗ ਜਾਰੀ ਰੱਖਣ ਦਾ ਪ੍ਰਣ ਕਰਦੇ ਹੋਏ ਪ੍ਰਗਟ ਕੀਤੇ। ਉਹਨਾਂ ਕਿਹਾ ਕਿ ਹੁਕਮਰਾਨ ਅੱਜ ਵੀ ਸਿੱਖ ਕੌਮ ਉੱਤੇ ਮੰਦ ਭਾਵਨਾ ਅਧੀਨ ਹਰ ਖੇਤਰ ਵਿੱਚ ਜ਼ਬਰ ਜ਼ੁਲਮ ਢਾਹ ਰਹੇ ਹਨ ਤੇ ਆਪਣੇ ਪ੍ਰਚਾਰ ਤੇ ਪ੍ਰਸਾਰ ਸਾਧਨਾਂ ਰਾਹੀਂ ਸਰਬੱਤ ਦਾ ਭਲਾ ਲੋੜਨ ਵਾਲੀ ਸਿੱਖ ਕੌਮ ਨੂੰ ਬਦਨਾਮ ਕਰਨ ਦੀਆਂ ਅਸਫਲ ਕਾਰਵਾਈਆਂ ਕਰ ਰਹੇ ਹਨ, ਜਦੋਂ ਕਿ ਸਿੱਖਾਂ ਦੇ ਮਨੁੱਖਤਾ ਪੱਖੀ ਉਦਮਾਂ ਦੀ ਬਦੌਲਤ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਬਰਤਾਨੀਆ ਵਰਗੇ ਫਾਈਵ ਆਈ ਮੁਲਕਾਂ ਸਿੱਖ ਕੌਮ ਵੱਲੋਂ ਸੰਸਾਰ ਪੱਧਰ ਤੇ ਨਿਭਾਏ ਜਾ ਰਹੇ ਇਨਸਾਨੀ ਫਰਜ਼ਾਂ ਦੇ ਕਾਇਲ ਹੁੰਦੇ ਹੋਏ ਉਹਨਾਂ ਦੇ ਸੰਘਰਸ਼ ਨੂੰ ਹਮਾਇਤ ਦੇ ਰਹੇ ਹਨ। ਇਸ ਤੋਂ ਇਲਾਵਾ ਯੂਰਪੀਅਨ ਮੁਲਕਾਂ ਵਿੱਚ ਵੀ ਸਿੱਖਾਂ ਦੇ ਸਤਿਕਾਰ ਮਾਣ ਵਿੱਚ ਪਹਿਲੇ ਨਾਲੋਂ ਵਧੇਰੇ ਢੇਰ ਸਾਰਾ ਵਾਧਾ ਹੋਇਆ ਹੈ। ਖਾਲਸਾ ਪੰਥ ਹਿੰਦੂਤਵ ਹੁਕਮਰਾਨਾਂ ਦੇ ਜ਼ਬਰ ਜ਼ੁਲਮਾਂ ਦਾ ਆਪਣੇ ਸਿਧਾਂਤਾਂ ਤੇ ਮਰਿਆਦਾਵਾਂ ਅਨੁਸਾਰ ਮੁਕੰਮਲ ਰੂਪ ਵਿੱਚ ਟਾਕਰਾ ਕਰਦਾ ਹੋਇਆ ਨਿਰੋਲ ਆਪਣੀ ਮੰਜ਼ਿਲ ਵੱਲ ਵਧ ਰਿਹਾ ਹੈ। ਉਹ ਸਮਾਂ ਦੂਰ ਨਹੀਂ ਜਦੋਂ ਕਾਮਰੇਡ ਚੀਨ, ਇਸਲਾਮਿਕ ਪਾਕਿਸਤਾਨ ਅਤੇ ਹਿੰਦੂ ਇੰਡੀਆ ਵਿਚਕਾਰ ਖਾਲਿਸਤਾਨ ਸਟੇਟ ਕਾਇਮ ਹੋਵੇਗਾ।
ਅਤੇ ਇਹ ਦੁਨੀਆ ਦੇ ਨਕਸ਼ੇ ਤੇ ਅਵਸ ਆਵੇਗਾ। ਇਸ ਲਈ ਸਿੱਖ ਕੌਮ ਵਿੱਚ ਵਿਚਰ ਰਹੇ ਵੱਖ-ਵੱਖ ਸੰਗਠਨਾਂ, ਗਰੁੱਪਾਂ, ਧੜਿਆਂ ਨੂੰ ਚਾਹੀਦਾ ਹੈ ਕਿ ਉਹਨਾਂ ਦੇ ਕੰਮ ਕਰਨ ਦੇ ਢੰਗਾਂ ਅਤੇ ਉਦਮਾਂ ਵਿੱਚ ਬੇਸ਼ੱਕ ਕਿਸੇ ਤਰ੍ਹਾਂ ਦਾ ਫਰਕ ਹੋਵੇ, ਪਰ ਕਿਸੇ ਵੀ ਕੌਮੀ ਧੜੇ ਜਾਂ ਸੰਗਠਨ ਨੂੰ ਆਪਣੇ ਕੌਮੀ ਨਿਸ਼ਾਨੇ ਖਾਲਿਸਤਾਨ ਤੋਂ 1 ਇੰਚ ਵੀ ਇੱਧਰ-ਉੱਧਰ ਨਾ ਹੋ ਕੇ ਉਸੇ ਤਰ੍ਹਾਂ ਆਪਣੀ ਮੰਜ਼ਿਲ ਪ੍ਰਾਪਤੀ ਦੀ ਸੰਘਰਸ਼ ਨੂੰ ਲੜਨਾ ਪਵੇਗਾ। ਜਿਵੇਂ ਬੀਤੇ ਸਮੇਂ ਵਿੱਚ ਸਿੱਖ ਕੌਮ ਦੀਆਂ 12 ਮਿਸਲਾਂ ਆਪਸ ਵਿੱਚ ਇੱਕ ਦੂਜੇ ਦੇ ਇਖਲਾਕੇ ਨੂੰ ਜਿੱਤਣ ਨੂੰ ਲੈ ਕੇ ਬੇਸ਼ੱਕ ਭਿੜਦੀਆਂ ਰਹਿੰਦੀਆਂ ਸਨ, ਪਰ ਜਦੋਂ ਵੀ ਬਾਹਰੀ ਹਮਲਾ ਹੁੰਦਾ ਸੀ ਤਾਂ ਇਹ 12 ਮਿਸਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਇੱਕ ਤਾਕਤ ਹੋ ਕੇ ਦੁਸ਼ਮਣ ਵਿਰੁੱਧ ਜੂਝਦੀਆਂ ਰਹੀਆਂ ਹਨ ਅਤੇ ਫਤਿਹ ਪ੍ਰਾਪਤ ਕਰਦੀਆਂ ਰਹੀਆਂ ਹਨ। ਅੱਜ ਵੀ ਸਾਨੂੰ ਇੱਕ ਤਾਕਤ ਹੋ ਕੇ ਆਪਣੇ ਦੁਸ਼ਮਣ ਦੀ ਸਹੀ ਰੂਪ ਵਿੱਚ ਪਹਿਚਾਣ ਕਰਕੇ ਆਪਣੀ ਕੌਮੀ ਨਿਸ਼ਾਨੇ ਖਾਲਿਸਤਾਨ ਦੇ ਦ੍ਰਿੜ ਰਹਿੰਦੇ ਹੋਏ ਜੂਝਣ ਦੀ ਜ਼ਿੰਮੇਵਾਰੀ ਹੈ, ਨਾ ਕਿ ਆਪਣੇ ਨਿਸ਼ਾਨੇ ਤੋਂ ਥਿੜਕ ਕੇ ਜਾਂ ਨਿਸ਼ਾਨੇ ਪ੍ਰਤੀ ਭੰਬਲ ਭੂਸੇ ਖੜ੍ਹੇ ਕਰਕੇ ਆਪਣੀ ਕੌਮ ਅਸੀਮਤ ਤਾਕਤ ਨੂੰ ਕਮਜ਼ੋਰ ਕਰਨ ਦੀ ਕੋਈ ਗੱਲ ਕਰਨੀ ਚਾਹੀਦੀ ਹੈ। ਉਹਨਾਂ ਉਮੀਦ ਪ੍ਰਗਟ ਕੀਤੀ ਕਿ ਬੇਸ਼ੱਕ ਕੁਝ ਸਿੱਖ ਸੰਗਠਨ ਜਾਂ ਗਰੁੱਪ ਸਮੇਂ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਕੇ ਨਿਸ਼ਾਨੇ ਤੋਂ ਇੱਧਰ ਉੱਧਰ ਹੋ ਰਹੇ ਹਨ, ਪਰ ਸਮਾਂ ਇਸ ਗੱਲ ਦੀ ਮੰਗ ਕਰਦਾ ਹੈ ਕਿ ਨਿਸ਼ਾਨੇ ਪ੍ਰਤੀ ਸਭ ਧਿਰਾਂ, ਸੰਗਠਨ ਸੁਹਿਰਦ ਹੋ ਕੇ ਸਮੂਹਿਕ ਰੂਪ ਵਿੱਚ ਅੱਗੇ ਵਧਣ। ਖਾਲਿਸਤਾਨ ਦੀ ਮੰਜ਼ਿਲ ਤੁਹਾਡੇ ਪੈਰ ਚੁੰਮਣ ਦੀ ਉਡੀਕ ਕਰ ਰਹੀ ਹੈ। ਅਖੀਰ ਵਿੱਚ ਸਰਦਾਰ ਮਾਨ ਨੇ ਸਮੁੱਚੀ ਕੌਮ ਅਤੇ ਵੱਖ-ਵੱਖ ਧੜੇ, ਸੰਗਠਨਾਂ, ਕਿਸਾਨ ਜਥੇਬੰਦੀਆਂ, ਟਰਾਂਸਪੋਰਟਰਾਂ, ਵਪਾਰੀਆਂ, ਆੜ੍ਹਤੀਆਂ, ਮਜ਼ਦੂਰਾਂ ਸਭਨਾਂ ਨੂੰ ਸਾਂਝੀ ਅਪੀਲ ਕਰਦੇ ਹੋਏ ਕਿਹਾ ਕਿ ਜੋ shromani akali dal amritsar ਵੱਲੋਂ ਆਉਣ ਵਾਲੇ ਕੱਲ੍ਹ 17 ਅਪ੍ਰੈਲ ਨੂੰ ਵਾਹਗਾ ਬਾਰਡਰ ਉੱਤੇ ਕਿਸਾਨੀ, ਮਜ਼ਦੂਰ ਤੇ ਟਰਾਂਸਪੋਰਟਰਾਂ ਦੀਆਂ ਸਮੱਸਿਆਵਾਂ ਦੇ ਹੱਲ ਲਈ ਵੱਡੀ ਰੈਲੀ ਕਰਦੇ ਹੋਏ ਆਵਾਜ਼ ਉਠਾਈ ਜਾ ਰਹੀ ਹੈ, ਉਸ ਵਿੱਚ ਸਭ ਆਪਣਾ ਇਖਲਾਕੀ ਫਰਜ਼ ਸਮਝ ਕੇ ਸੁਹਿਰਦਤਾ ਨਾਲ ਸ਼ਮੂਲੀਅਤ ਕਰਨ।